ਦੁਸਹਿਰੇ ਦੇ ਪਵਿੱਤਰ ਤਿਉਹਾਰ ਨੂੰ ਧੂਮ-ਧਾਮ ਮਨਾਉਣ ਲਈ ਪੰਜਾਬ ਪੁਲਿਸ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਸਬ ਡਿਵੀਜ਼ਨ ਸ਼ਾਹਕੋਟ ਦੇ ਏਰੀਆ ਸ਼ਾਹਕੋਟ, ਮਹਿਤਪੁਰ ਤੇ ਲੋਹੀਆਂ ਦੇ ਸਮੂਹ ਏਰੀਏ 'ਚ ਜਿਹੜਾ ਭਾਰੀ ਫੋਰਸ ਨਾਲ ਅਸੀਂ ਫਲੈਗ ਮਾਰਚ ਕੀਤਾ ਤਾਂ ਕਿ ਪਬਲਿਕ 'ਚ ਅਮਨ ਕਾਨੂੰਨ ਦੇ ਲਈ ਅਹ, ਵਿਸ਼ਵਾਸ ਬਣਿਆ ਰਹੇ। ਤੇ ਅਸੀਂ ਇਸ ਤਿਉਹਾਰ ਤੇ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਤੇ ਨਾਲ ਨਾਲ ਅਸੀਂ ਇਸ ਗੱਲ ਦਾ ਵਚਨਬੱਧਤਾ ਦੁਹਰਾਉਂਦੇ ਹਾਂ ਕਿ ਇਹ ਤਿਉਹਾਰ ਜਿਹੜੇ ਆ ਪੁਲਿਸ ਦੀ ਨਿਗਰਾਨੀ ਹੇਠ ਬੜੇ ਹੀ ਕਿਰਨ ਦਾ ਪੀਸਫੁਲ ਢੰਗ ਨਾਲ ਮਨਾਏ ਜਾਣਗੇ ਤੇ ਵੱਧ ਤੋਂ ਵੱਧ ਅਹ, ਸਾਰੀ ਪਬਲਿਕ ਇਹਨਾਂ ਤਿਉਹਾਰਾਂ ਵਿੱਚ ਹਿੱਸਾ ਲਵੇ ਤੇ ਪਬਲਿਕ ਲਈ ਪੁਲਿਸ ਜਿਹੜੀ ਹੈ ਚੌਵੀ ਘੰਟੇ ਤਤਪਰ ਹੈਗੀ ਹੈ। Thank you. ਦੁਸਹਿਰੇ ਦੇ ਪਵਿੱਤਰ ਤਿਉਹਾਰ ਨੂੰ ਧੂਮ-ਧਾਮ ਮਨਾਉਣ ਲਈ ਪੰਜਾਬ ਪੁਲਿਸ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਸਬ ਡਿਵੀਜ਼ਨ ਸ਼ਾਹਕੋਟ ਦੇ ਏਰੀਆ ਸ਼ਾਹਕੋਟ, ਮਹਿਤਪੁਰ ਤੇ ਲੋਹੀਆਂ ਦੇ ਸਮੂਹ ਏਰੀਏ 'ਚ ਜਿਹੜਾ ਭਾਰੀ ਫੋਰਸ ਨਾਲ ਅਸੀਂ ਫਲੈਗ ਮਾਰਚ ਕੀਤਾ ਤਾਂ ਕਿ ਪਬਲਿਕ 'ਚ ਅਮਨ ਕਾਨੂੰਨ ਦੇ ਲਈ ਅਹ, ਵਿਸ਼ਵਾਸ ਬਣਿਆ ਰਹੇ। ਤੇ ਅਸੀਂ ਇਸ ਤਿਉਹਾਰ ਤੇ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਤੇ ਨਾਲ ਨਾਲ ਅਸੀਂ ਇਸ ਗੱਲ ਦਾ ਵਚਨਬੱਧਤਾ ਦੁਹਰਾਉਂਦੇ ਹਾਂ ਕਿ ਇਹ ਤਿਉਹਾਰ ਜਿਹੜੇ ਆ ਪੁਲਿਸ ਦੀ ਨਿਗਰਾਨੀ ਹੇਠ ਬੜੇ ਹੀ ਕਿਰਨ ਦਾ ਪੀਸਫੁਲ ਢੰਗ ਨਾਲ ਮਨਾਏ ਜਾਣਗੇ ਤੇ ਵੱਧ ਤੋਂ ਵੱਧ ਅਹ, ਸਾਰੀ ਪਬਲਿਕ ਇਹਨਾਂ ਤਿਉਹਾਰਾਂ ਵਿੱਚ ਹਿੱਸਾ ਲਵੇ ਤੇ ਪਬਲਿਕ ਲਈ ਪੁਲਿਸ ਜਿਹੜੀ ਹੈ ਚੌਵੀ ਘੰਟੇ ਤਤਪਰ ਹੈਗੀ ਹੈ। Thank you. ਦੁਸਹਿਰੇ ਦੇ ਪਵਿੱਤਰ ਤਿਉਹਾਰ ਨੂੰ ਧੂਮ-ਧਾਮ ਮਨਾਉਣ ਲਈ ਪੰਜਾਬ ਪੁਲਿਸ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਸਬ ਡਿਵੀਜ਼ਨ ਸ਼ਾਹਕੋਟ ਦੇ ਏਰੀਆ ਸ਼ਾਹਕੋਟ, ਮਹਿਤਪੁਰ ਤੇ ਲੋਹੀਆਂ ਦੇ ਸਮੂਹ ਏਰੀਏ 'ਚ ਜਿਹੜਾ ਭਾਰੀ ਫੋਰਸ ਨਾਲ ਅਸੀਂ ਫਲੈਗ ਮਾਰਚ ਕੀਤਾ ਤਾਂ ਕਿ ਪਬਲਿਕ 'ਚ ਅਮਨ ਕਾਨੂੰਨ ਦੇ ਲਈ ਅਹ, ਵਿਸ਼ਵਾਸ ਬਣਿਆ ਰਹੇ। ਤੇ ਅਸੀਂ ਇਸ ਤਿਉਹਾਰ ਤੇ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਤੇ ਨਾਲ ਨਾਲ ਅਸੀਂ ਇਸ ਗੱਲ ਦਾ ਵਚਨਬੱਧਤਾ ਦੁਹਰਾਉਂਦੇ ਹਾਂ ਕਿ ਇਹ ਤਿਉਹਾਰ ਜਿਹੜੇ ਆ ਪੁਲਿਸ ਦੀ ਨਿਗਰਾਨੀ ਹੇਠ ਬੜੇ ਹੀ ਕਿਰਨ ਦਾ ਪੀਸਫੁਲ ਢੰਗ ਨਾਲ ਮਨਾਏ ਜਾਣਗੇ ਤੇ ਵੱਧ ਤੋਂ ਵੱਧ ਅਹ, ਸਾਰੀ ਪਬਲਿਕ ਇਹਨਾਂ ਤਿਉਹਾਰਾਂ ਵਿੱਚ ਹਿੱਸਾ ਲਵੇ ਤੇ ਪਬਲਿਕ ਲਈ ਪੁਲਿਸ ਜਿਹੜੀ ਹੈ ਚੌਵੀ ਘੰਟੇ ਤਤਪਰ ਹੈਗੀ ਹੈ। Thank you. ਦੁਸਹਿਰੇ ਦੇ ਪਵਿੱਤਰ ਤਿਉਹਾਰ ਨੂੰ ਧੂਮ-ਧਾਮ ਮਨਾਉਣ ਲਈ ਪੰਜਾਬ ਪੁਲਿਸ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਸਬ ਡਿਵੀਜ਼ਨ ਸ਼ਾਹਕੋਟ ਦੇ ਏਰੀਆ ਸ਼ਾਹਕੋਟ, ਮਹਿਤਪੁਰ ਤੇ ਲੋਹੀਆਂ ਦੇ ਸਮੂਹ ਏਰੀਏ 'ਚ ਜਿਹੜਾ ਭਾਰੀ ਫੋਰਸ ਨਾਲ ਅਸੀਂ ਫਲੈਗ ਮਾਰਚ ਕੀਤਾ ਤਾਂ ਕਿ ਪਬਲਿਕ 'ਚ ਅਮਨ ਕਾਨੂੰਨ ਦੇ ਲਈ ਅਹ, ਵਿਸ਼ਵਾਸ ਬਣਿਆ ਰਹੇ। ਤੇ ਅਸੀਂ ਇਸ ਤਿਉਹਾਰ ਤੇ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਤੇ ਨਾਲ ਨਾਲ ਅਸੀਂ ਇਸ ਗੱਲ ਦਾ ਵਚਨਬੱਧਤਾ ਦੁਹਰਾਉਂਦੇ ਹਾਂ ਕਿ ਇਹ ਤਿਉਹਾਰ ਜਿਹੜੇ ਆ ਪੁਲਿਸ ਦੀ ਨਿਗਰਾਨੀ ਹੇਠ ਬੜੇ ਹੀ ਕਿਰਨ ਦਾ ਪੀਸਫੁਲ ਢੰਗ ਨਾਲ ਮਨਾਏ ਜਾਣਗੇ ਤੇ ਵੱਧ ਤੋਂ ਵੱਧ ਅਹ, ਸਾਰੀ ਪਬਲਿਕ ਇਹਨਾਂ ਤਿਉਹਾਰਾਂ ਵਿੱਚ ਹਿੱਸਾ ਲਵੇ ਤੇ ਪਬਲਿਕ ਲਈ ਪੁਲਿਸ ਜਿਹੜੀ ਹੈ ਚੌਵੀ ਘੰਟੇ ਤਤਪਰ ਹੈਗੀ ਹੈ। Thank you. ਦੁਸਹਿਰੇ ਦੇ ਪਵਿੱਤਰ ਤਿਉਹਾਰ ਨੂੰ ਧੂਮ-ਧਾਮ ਮਨਾਉਣ ਲਈ ਪੰਜਾਬ ਪੁਲਿਸ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਸਬ ਡਿਵੀਜ਼ਨ ਸ਼ਾਹਕੋਟ ਦੇ ਏਰੀਆ ਸ਼ਾਹਕੋਟ, ਮਹਿਤਪੁਰ ਤੇ ਲੋਹੀਆਂ ਦੇ ਸਮੂਹ ਏਰੀਏ 'ਚ ਜਿਹੜਾ ਭਾਰੀ ਫੋਰਸ ਨਾਲ ਅਸੀਂ ਫਲੈਗ ਮਾਰਚ ਕੀਤਾ ਤਾਂ ਕਿ ਪਬਲਿਕ 'ਚ ਅਮਨ ਕਾਨੂੰਨ ਦੇ ਲਈ ਅਹ, ਵਿਸ਼ਵਾਸ ਬਣਿਆ ਰਹੇ ਤੇ ਅਸੀਂ ਇਸ ਤਿਉਹਾਰ ਤੇ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਤੇ ਨਾਲ ਨਾਲ ਅਸੀਂ ਇਸ ਗੱਲ ਦਾ ਵਚਨਬੱਧਤਾ ਦੁਹਰਾਉਂਦੇ ਹਾਂ ਕਿ ਇਹ ਤਿਉਹਾਰ ਜਿਹੜੇ ਆ ਪੁਲਿਸ ਦੀ ਨਿਗਰਾਨੀ ਹੇਠ ਬੜੇ ਹੀ ਕਿਰਨ ਦਾ ਪੀਸਫੁਲ ਢੰਗ ਨਾਲ ਮਨਾਏ ਜਾਣਗੇ ਤੇ ਵੱਧ ਤੋਂ ਵੱਧ ਅਹ, ਸਾਰੀ ਪਬਲਿਕ ਇਹਨਾਂ ਤਿਉਹਾਰਾਂ ਵਿੱਚ ਹਿੱਸਾ ਲਵੇ ਤੇ ਪਬਲਿਕ ਲਈ ਪੁਲਿਸ ਜਿਹੜੀ ਹੈ ਚੌਵੀ ਘੰਟੇ ਤਤਪਰ ਹੈਗੀ ਹੈ। Thank you.